ਰਾਜਾ ਵੜਿੰਗ ਜੀ ਸਾਡੇ ਭਾਈਚਾਰੇ ਦੀ ਸ਼ਾਨ ਦੇ ਖਿਲਾਫ ਬੋਲੇ ਆ। ਸਾਡੇ ਮਰਹੂਮ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ, ਉਹਨਾਂ ਦਾ ਕੋਝਾ ਰੰਗ ਰੂਪ, ਉਹਨਾਂ ਦਾ ਕਿੱਤਾ ਜੋ ਸਾਡੇ ਸਾਰੇ ਭਾਈਚਾਰੇ ਦੇ ਮਨ ਨੂੰ ਬੜੀ ਠੇਸ ਪਹੁੰਚੀ ਹੈ, ਉਸ ਦੇ ਸਬੰਧ ਵਿੱਚ ਅੱਜ ਅਸੀਂ ਫ਼ਰੀਦਕੋਟ ਵਿਖੇ ਐਸਐਸਪੀ ਆਫਿਸ ਔਰ ਡੀਸੀ ਆਫਿਸ ਅੱਗੇ ਸਵੇਰ ਦਾ ਧਰਨਾ ਲਾਇਆ ਹੋਇਆ ਹੈ ਤੇ ਹੁਣ ਅਸੀਂ ਰਾਜਾ ਵੜਿੰਗ ਦਾ ਪੁਤਲਾ ਫੂਕਾਂਗੇ। ਤਾਂ ਅਸੀਂ ਆਪਣਾ ਮੈਮੋਰੰਡਮ ਦੇ ਰਹੇ ਹਾਂ ਕਿ ਐਸਡੀਐਮ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਜੋ ਦੇ ਰਹੇ ਹਾਂ ਕਿ ਸਾਡਾ ਮੰਗ ਪੱਤਰ ਭਾਈ ਗਾਂਹ ਪਹੁੰਚਾਇਆ ਜਾਵੇ, ਜੋ ਅਸੀਂ ਇਹਦੇ ਵਿੱਚ ਲਿਖਿਆ ਹੈ ਮੁੱਖ ਮੰਤਰੀ ਸਾਹਿਬ ਤੱਕ ਜਾਂ ਜਿੱਥੇ ਜਿੱਥੇ ਵੀ ਤੁਸੀਂ ਪਹੁੰਚਾ ਸਕਦੇ, ਅਸੀਂ ਕਾਫੀ ਲਿਖੀਆਂ ਨੇ, ਤਾਂ ਤੁਸੀਂ ਸਾਡਾ ਇਹ ਜਿਹੜਾ ਮੈਮੋਰੰਡਮ ਆ ਪਹੁੰਚਾਓ ਤੇ ਸਾਨੂੰ ਇਨਸਾਫ ਦਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਾਂਜੀ।
ਤੁਹਾਡਾ ਮੰਗ ਪੱਤਰ ਮੈਂ ਪ੍ਰਾਪਤ ਕਰ ਲਿਆ। ਮੈਂ ਹੁਣੇ ਮੰਗ ਪੱਤਰ ਮਾਨਯੋਗ ਡੀਸੀ ਸਾਹਿਬ ਰਾਹੀਂ ਪੰਜਾਬ ਸਰਕਾਰ ਕੋਲੇ ਪਹੁੰਚਦੇ ਕਰ ਦਿੰਦਾ ਜੋ ਤੁਹਾਡੀ ਮੰਗ ਆ।
ਗਵਰਨਰ ਤੇ ਰਾਸ਼ਟਰਪਤੀ ਨੂੰ ਹੈ ਜੀ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ ਸਰ।
ਇੱਕ ਮੰਗ ਪੱਤਰ ਹੋਰ ਆ ਜੀ।
ਹਾਂਜੀ, ਦਿਓ ਜੀ।
ਸ਼੍ਰੋਮਣੀ ਕਲੱਬ ਅੰਮ੍ਰਿਤਸਰ ਵੱਲੋਂ ਆ ਇਹ।
ਠੀਕ ਹੈ।
ਪੁੱਛੋ ਜੀ।
ਹਾਂਜੀ ਸਰ ਜੀ।
ਇਹ ਜਿਹੜਾ ਅੱਜ ਦਾ ਮੰਗ ਪੱਤਰ ਹੈ, ਜੋ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਹਾੜਾ 350ਵਾਂ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਦੀਨਾ ਕਾਂਗੜੀ ਧਰਤੀ ਤੇ ਮਨਾ ਰਿਹਾ ਹੈ, ਉਸ ਦੇ ਸਬੰਧ ਵਿੱਚ ਸਾਨੂੰ ਹਾਈ ਕਮਾਂਡ ਤੋਂ ਮੈਮੋਰੰਡਮ ਆਇਆ ਹੈ ਵੀ ਜਿੱਥੇ ਜਿੱਥੇ ਵੀ ਕੋਈ ਸੰਸਥਾ ਜਾਂ ਕੋਈ ਸਰਕਾਰ ਸ਼ਹੀਦੀ ਦਿਹਾੜਾ ਮਨਾਉਂਦੀ ਹੈ, ਮੈਨੂੰ ਪਤਾ ਲੱਗਿਆ ਵੀ ਨਹਿਰੂ ਸਟੇਡੀਅਮ ਦੇ ਵਿੱਚ ਸਰਕਾਰ ਵੱਲੋਂ ਮਨਾਇਆ ਜਾ ਰਿਹਾ ਹੈ ਲਾਈਟ ਐਂਡ ਸਾਊਂਡ the programme, ਉਹ ਥਾਂ ਤੇ ਦਿੰਦੇ ਆ, ਕਿਉਂਕਿ ਸਾਡੇ ਸਮਾਜ ਨੂੰ, ਸਾਡੇ ਰੰਗਰੇਟਾ ਸਮਾਜ ਨੂੰ ਹਰੇਕ ਸ਼ਹੀਦੀ ਦਿਹਾੜੇ ਉੱਤੇ ਇਗਨੋਰ ਕੀਤਾ ਜਾਂਦਾ ਹੈ। ਉਹਦੇ ਵਿੱਚ ਅਸੀਂ ਭਾਈ ਜੀਵਨ ਸਿੰਘ ਦਾ ਨਾਂ, ਜਿਹੜੇ ਗੁਰੂ ਤੇਗ ਬਹਾਦਰ ਦਾ ਸੀਸ ਲੈ ਕੇ ਆਏ ਸੀਗੇ, ਉਹਦੇ ਸੰਬੰਧ ਵਿੱਚ ਵੀ ਲਿਖਿਆ ਹੈ। ਜੇ ਗੁਰੂ ਤੇਗ ਬਹਾਦਰ ਦੀ ਗੱਲ ਕਰਨ ਤੇ ਸਾਡੇ ਨਾਲ ਭਾਈ ਜੀਵਨ ਸਿੰਘ ਦੀ ਵੀ ਗੱਲ ਕਰਨ, ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਦੀ ਵੀ ਗੱਲ ਕਰਨ, ਸਾਰਿਆਂ ਦੀ ਗੱਲ ਕਰਨੀ ਚਾਹੀਦੀ ਹੈ ਤੇ ਭਾਈ ਜੀਵਨ ਸਿੰਘ ਦੀ ਖਾਸ ਤੌਰ ਤੇ ਗੱਲ ਕੀਤੀ ਜਾਵੇ।
ਸਰੂਪ ਉੱਥੇ ਲਾਉਣ।
ਹਾਂਜੀ, ਬਿਲਕੁਲ। ਹਾਂਜੀ, ਇਹ ਵੀ ਮੰਗ ਪੱਤਰ ਮੈਂ ਲੈ ਲਿਆ, ਪ੍ਰਾਪਤ ਕਰ ਲਿਆ। ਮਾਨਯੋਗ ਡੀਸੀ ਸਾਹਿਬ ਨੂੰ ਹੁਣੇ ਮੈਂ ਜੋ ਵੀ ਤੁਸੀਂ ਕਿਹਾ ਗੱਲਾਂ, ਜਾ ਕੇ ਮੈਂ ਹੁਣੇ
ਬਾਬਾ ਜੀਵਨ ਸਿੰਘ ਦਾ ਸਰੂਪ ਆ ਜਿਹੜਾ ਲਾਉਣ ਬਾਰੇ ਬੇਨਤੀ ਹੋਊ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ।
ਬੋਲੇ ਮੁਰਦਾਬਾਦ ਦੇ ਲਾਓ ਜੀ ਨਾਅਰੇ ਤੇ ਆ ਜਾਓ। ਲਾਓ ਜੀ ਇਹਨਾਂ ਨੂੰ।
ਕਰਨੀ ਹੈ ਜੀ।
ਕੱਟ ਕੇ।